ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਮੈਗਨੀਸ਼ੀਅਮ ਸਲਫੇਟ ਬਾਰੇ, ਕਿ ਇਸ ਦੀ ਵਰਤੋਂ ਆਪਾਂ ਆਪਣੀ ਕਣਕ ਦੀ ਫਸਲ ਵਿੱਚ ਕਿਸ ਢੰਗ ਨਾਲ ਕਰ ਸਕਦੇ ਹਾਂ। ਆਪਾਂ ਥੱਲੇ ਪਾਉਣ 'ਚ ਆਪਾਂ ਨੂੰ ਫਾਇਦਾ ਕਿ ਇਸ ਦੀ ਸਪਰੇਅ ਕਰਨ 'ਚ ਫਾਇਦਾ, ਕਿ ਇਸ ਦੀ ਆਪਾਂ ਘਾਟ ਕਿਸ ਹਿਸਾਬ ਨਾਲ ਪੂਰੀ ਕਰ ਸਕਦੇ ਹਾਂ। ਕਿ ਜਿਨ੍ਹਾਂ ਜ਼ਮੀਨਾਂ ਵਿੱਚ ਇਸ ਦੀ ਘਾਟ ਆਉਂਦੀ ਆ, ਖਾਸ ਕਰਕੇ ਰੇਤਲੀ ਜ਼ਮੀਨ ਦੇ ਵਿੱਚ ਤਾਂ ਘਾਟ ਆ ਹੀ ਜਾਂਦੀ ਆ। ਜਿੱਥੇ ਕਿ ਕਣਕ ਝੋਨੇ ਦਾ ਚੱਕਰ ਚੱਲਦਾ, ਉੱਥੇ ਤਾਂ ਇਸ ਦੀ ਜ਼ਮੀਨਾਂ ਵਿੱਚ ਘਾਟ ਇਸ ਦੀ ਆਉਂਦੀ ਹੀ ਆਉਂਦੀ ਹੈ, ਜਿਸ ਦੇ ਕਾਰਨ ਆਪਣੀ ਕਣਕ ਦਾ ਝਾੜ ਵੀ ਕਾਫੀ ਹੱਦ ਤੱਕ ਘੱਟ ਰਹਿੰਦਾ। ਆਪਾਂ ਇਸ ਚੀਜ਼ 'ਤੇ ਗੌਰ ਨਹੀਂ ਕਰਦੇ। ਪਹਿਲਾਂ ਤਾਂ ਕਣਕ ਬੜੀ ਵਧੀਆ ਹਰੀ ਭਰੀ ਹੁੰਦੀ ਹੈ ਅਤੇ ਐਂਡ 'ਤੇ ਜਾ ਕੇ ਜਦੋਂ ਝਾੜ ਪੱਖੋਂ ਆਪਣੀ ਕਣਕ ਡਾਊਨ ਹੋ ਜਾਂਦੀ ਆ, ਅਤੇ ਉਹ ਮੈਗਨੀਸ਼ੀਅਮ ਦੀ ਘਾਟ ਵੀ ਉਸਦਾ ਕਾਰਨ ਹੋ ਸਕਦੀ ਹੈ। ਅਤੇ ਆਮ ਕਰਕੇ ਰੇਤਲੀ ਪੈਲੀ 'ਚ ਤਾਂ ਆਪਾਂ ਨੂੰ ਪਾਉਣਾ ਹੀ ਪਾਉਣਾ ਚਾਹੀਦਾ। ਅਤੇ ਵੈਸੇ ਆਪਾਂ ਮਿੱਟੀ ਟੈਸਟ ਦੇ ਆਧਾਰ 'ਤੇ ਵੀ ਆਪਾਂ ਇਸ ਦੀ ਵਰਤੋਂ ਕਰ ਸਕਦੇ ਹਾਂ। ਮਿੱਟੀ ਆਪਾਂ ਖੇਤ ਦੀ ਟੈਸਟ ਕਰਾਈਏ, ਜੇਕਰ ਕਿ ਇਸ ਦੀ ਘਾਟ ਹੈਗੀ ਆਪਣੀ ਜ਼ਮੀਨ ਵਿੱਚ ਅਤੇ ਆਪਾਂ ਪਾਉਣਾ, ਅਤੇ ਇਸਦਾ ਥੱਲੇ ਪਾਉਣ ਵਿੱਚ ਹੀ ਬੈਨੀਫਿਟ ਆ। ਆਪਾਂ ਥੱਲੇ ਆਪਾਂ ਇਸ ਨੂੰ ਪਾ ਸਕਦੇ ਹਾਂ। ਅਤੇ ਕਣਕ ਹੋਵੇ, ਆਪਾਂ ਕਣਕ ਨੂੰ ਪਹਿਲੇ ਪਾਣੀ 'ਤੇ ਪਾ ਸਕਦੇ ਹਾਂ, ਦੂਜੇ ਪਾਣੀ 'ਤੇ ਵੀ ਪਾ ਸਕਦੇ ਹਾਂ। ਅਤੇ ਇਹਦੀ ਅੱਠ ਤੋਂ ਦਸ ਕਿੱਲੋ ਆਪਾਂ ਡੋਜ਼ ਕਿੱਲੇ ਦੀ ਲੈ ਸਕਦੇ ਹਾਂ। ਇਸ ਨੂੰ ਆਪਾਂ ਯੂਰੀਆ 'ਚ ਮਿਕਸ ਕਰਕੇ ਵੀ ਛੱਟਾ ਲਾ ਸਕਦੇ ਹਾਂ ਅਤੇ ਆਪਾਂ ਇਸ ਦੀ ਮਿੱਟੀ 'ਚ ਮਿਕਸ ਕਰਕੇ ਵੀ ਆਪਾਂ ਇਸਦਾ ਛੱਟਾ ਲਾ ਸਕਦੇ, ਜਿਸ ਹਿਸਾਬ ਨਾਲ ਆਪਣਾ ਛੱਟਾ ਵਧੀਆ ਆਉਂਦਾ ਹੋਵੇ ਤਾਂ ਆਪਾਂ ਦੇ ਸਕਦੇ ਹਾਂ। ਅਤੇ ਇਸ ਨੂੰ ਦੁਪਹਿਰ ਦੇ ਟਾਈਮ ਆਪਾਂ ਇਸ ਦਾ ਛੱਟਾ ਦੇਣਾ, ਤੇਲ ਦੇ ਟਾਈਮ ਨਹੀਂ ਦੇਣਾ। ਸਵੇਰ ਦੇ ਟਾਈਮ ਕਿ ਪੱਤੇ ਗਿੱਲੇ ਹੁੰਦੇ ਆ, ਆਪਾਂ ਦੁਪਹਿਰ ਦੇ ਟਾਈਮ ਇਸ ਦਾ ਛੱਟਾ ਲਾ ਸਕੀ ਲਾ ਕੇ ਉੱਪਰ ਦੀ ਪਾਣੀ ਆਪਾਂ ਲਾ ਸਕਦੇ ਹਾਂ। ਠੀਕ ਵਧੀਆ ਇਸ ਦਾ ਰਿਜ਼ਲਟ ਆਊਗਾ। ਦੂਜਾ ਨੰਬਰ ਆਪਾਂ ਇਸ ਦੀ ਜੇ ਸਪਰੇਅ ਕਰਨੀ ਆ, ਵੈਸੇ ਸਪਰੇਅ ਦਾ ਕੋਈ ਇਹ ਘਾਟ ਨਹੀਂ ਪੂਰੀ ਹੁੰਦੀ ਅਤੇ ਸਪਰੇਅ ਇਸ ਦੀ ਹੋ ਜਾਂਦੀ ਹੈ, ਜਾਣੀ ਕਿ ਨਦੀਨਾਸ਼ਕ ਨੇ ਧੱਕਾ ਮਾਰਿਆ ਤਾਂ ਆਪਾਂ ਮੈਗਨੀਸ਼ੀਅਮ ਦੀ ਸਪਰੇਅ ਕਰ ਸਕਦੇ ਹਾਂ, ਬਹੁਤ ਹੀ ਵਧੀਆ ਉਸਦਾ ਰਿਜ਼ਲਟ ਮਿਲਦਾ। ਵੈਸੇ ਜੇਕਰ ਕਿ ਆਪਣੇ ਪੈਲੀ 'ਚ ਘਾਟ ਆ ਮੈਗਨੀਸ਼ੀਅਮ ਦੀ, ਉਹ ਸਪਰੇਅ ਦੇ ਨਾਲ ਪੂਰੀ ਫੁੱਲ ਦੂਰ ਨਹੀਂ ਹੁੰਦੀ, ਸਪਰੇਅ ਤਾਂ ਇੱਕ ਟੈਂਪਰੇਰੀ ਹੀ ਰਹਿ ਜਾਂਦੀ ਆ। ਆਪਾਂ ਜੋ ਥੱਲੇ ਪਾਇਆ ਮੈਗਨੀਸ਼ੀਅਮ, ਕਿਉਂਕਿ ਮੈਗਨੀਸ਼ੀਅਮ ਦੀ ਕਣਕ ਨੂੰ ਬਹੁਤ ਜ਼ਿਆਦਾ ਲੋੜ ਹੁੰਦੀ ਆ। ਅਤੇ ਜਿੱਦਾਂ ਕਿ ਮੈਗਜ਼ੀਨ ਮੈਗਜ਼ੀਨ ਅਲੱਗ ਤੱਤ ਆ, ਉਸ ਆਪਾਂ ਬਹੁਤ ਕਣਕ ਨੂੰ ਘੱਟ ਮਾਤਰਾ 'ਚ ਚਾਹੀਦਾ ਹੁੰਦਾ ਅਤੇ ਉਹ ਆਪਾਂ ਸਪਰੇਅ ਦੇ ਨਾਲ ਆਪਾਂ ਹੱਲ ਕਰ ਸਕਦੇ ਹਾਂ, ਪਰ ਮੈਗਨੀਸ਼ੀਅਮ ਥੱਲੇ ਪਾਉਣ ਦਾ ਹੀ ਫਾਇਦਾ। ਕਿ ਜੇਕਰ ਆਪਣੀ ਕਣਕ ਪੰਜਾਹ ਦਿਨ ਤੋਂ ਸੱਠ ਦਿਨ ਤੋਂ ਉੱਪਰ ਹੋ ਗਈ ਹੈ, ਫਿਰ ਇਸ ਦਾ ਥੱਲੇ ਪਾਏ ਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੋਣਾ। ਫਿਰ ਆਪਾਂ ਇਸ ਦੇ ਉੱਪਰ ਆਪਾਂ ਕਣਕ ਦੇ ਉੱਪਰ ਸਪਰੇਅ ਕਰ ਸਕਦੇ ਹਾਂ। ਇਸ ਦੀ ਇੱਕ ਕਿਲੋ ਮੈਗਨੀਸ਼ੀਅਮ ਸਲਫੇਟ ਦੀ ਇੱਕ ਸੌ ਵੀਹ ਲੀਟਰ ਪਾਣੀ ਵਿੱਚ ਆਪਾਂ ਮਿਕਸ ਕਰਕੇ ਸਪਰੇਅ ਕਰ ਸਕਦੇ ਹਾਂ, ਉਸ ਨਾਲ ਵੀ ਕਾਫੀ ਹੱਦ ਤੱਕ ਫਰਕ ਪੈਂਦਾ। ਵੈਸੇ ਪਹਿਲੇ ਇਸ ਦਾ ਥੱਲੇ ਪਾਇਆ ਜਾਵੇ ਤਾਂ ਜ਼ਿਆਦਾ ਵਧੀਆ, ਕਣਕ ਨੂੰ ਚਾਲੀ ਦਿਨ ਤੋਂ ਪਹਿਲਾਂ ਪਹਿਲਾਂ ਪਾਇਆ ਜਾਵੇ ਤਾਂ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲਦਾ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।